ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਲੀਨ ਚਿੱਟ ਮਿਲਣ ਤੋਂ ਬਾਅਦ MLA VIJAY SINGLA ਦਾ ਵੱਡਾ ਬਿਆਨ ਸਾਹਮਣੇ ਆਇਆ। ਤੇ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਲੀਨ ਚਿੱਟ ਮਿਲਣ ਤੋਂ ਬਾਅਦ ਵਿਧਾਇਕ ਸਿੰਗਲਾ ਦਾ ਇਹ ਕਹਿਣਾ ਹੈ ਕਿ ਉਹ ਬੇਦਾਗ ਨੇ ਤੇ ਰੱਬ ਤੇ ਭਰੋਸਾ ਰੱਖਦੇ ਨੇ, ਇਸ ਦੇ ਲਈ ਅੱਜ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ। ਤੇ ਦੱਸ ਦਈਏ ਕਿ ਜਿਸ ਤੋਂ ਪਹਿਲਾਂ ਮਾਨ ਸਰਕਾਰ ਦੇ ਵੱਲੋਂ ਹੀ ਇਹ ਕਾਰਵਾਈ ਕਰਵਾਈ ਗਈ ਸੀ ਤਾਂ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋਣ ਦੇ ਇਲਜ਼ਾਮ ਵਿਧਾਇਕ ਸਿੰਗਲਾ ਤੇ ਲੱਗੇ ਸਨ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ। ਕਈ ਵਾਰ ਬੇਗੁਨਾਹ ਵਿਅਕਤੀ ਨੂੰ ਵੀ ਸਜ਼ਾ ਹੋ ਜਾਂਦੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਰੱਬ ਦਾ ਸ਼ੁਕਰਾਨਾ ਅਦਾ ਕਰਨਾ ਚਾਹੀਦਾ ਤੇ ਮੈਂ ਰੱਬ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਇੰਨੀ ਵੱਡੀ ਸੌਗਾਤ ਮੈਨੂੰ ਬਖਸ਼ੀ ਹੈ। ਇਸ ਸਮੇਂ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਾਨਸਾ ਦੇ ਵਿਕਾਸ ਦੇ ਲਈ ਹੋਰ ਵੀ ਜ਼ਿਆਦਾ ਕੰਮ ਕਰਾਂਗੇ।
ਡਾਕਟਰ ਸਾਹਿਬ, ਤੁਹਾਨੂੰ ਮੰਤਰੀ ਮੰਡਲ ਵਿੱਚੋਂ ਬਦਨਾਮ ਕੀਤਾ ਗਿਆ ਸੀ, ਮਾਨਸਾ ਤੇ ਐਡਾ ਵੱਡਾ ਕਲੰਕ ਲਾਇਆ ਗਿਆ ਸੀ, ਹੁਣ ਪੁਲਿਸ ਨੇ ਵੀ ਹੱਥ ਖੜੇ ਕਰਤੇ, ਤੁਹਾਨੂੰ ਕਲੀਨ ਚਿੱਟ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮਾਮਲਾ ਥੋੜਾ ਕੋਰਟ 'ਚ ਹੈ, ਜੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਆਪਾਂ ਬਿਲਕੁਲ ਕਲੀਨ ਸੀ ਤਾਂ ਪਰ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ। ਕਈ ਵਾਰੀ ਕੋਈ ਡਾਊਟ ਦੇ ਅੰਡਰ ਆਪਾਂ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰ ਤੁਸੀਂ ਕਸੂਰਵਾਰ ਹੋ ਤੁਹਾਨੂੰ ਤਾਂ ਹੀ ਸਜ਼ਾ ਮਿਲੇ, ਬਹੁਤ ਵਾਰੀ ਬਿਨਾਂ ਕਸੂਰ ਤੋਂ ਵੀ ਸਜ਼ਾ ਮਿਲ ਜਾਂਦੀ ਹੈ। ਉਹ ਵੀ ਕੋਈ ਪਰਮਪਿਤਾ ਪਰਮਾਤਮਾ ਦੀ ਉਸ ਤਰ੍ਹਾਂ ਦੀ ਮਾਨਸਾ ਦੇ ਲੋਕਾਂ ਤੇ ਮਿਹਰ ਸੀ। ਹੁਣ ਵੀ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਹੈ ਕਿ ਮਿਹਰ ਹੈ ਤੇ ਕਲੀਨ ਚਿੱਟ ਮਿਲੀ ਹੈ। ਪਰਮਾਤਮਾ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਮਾਨਸਾ ਨੂੰ ਹੋਰ ਤਕੜੇ ਹੋ ਕੇ ਆਪਾਂ ਮਾਨਸਾ ਦੀ ਸੇਵਾ ਕਰੀਏ।
ਕੀ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਆਪਦੀ ਜਿਹੜੀ ਗਲਤੀ ਹੈ ਉਹਨੂੰ
ਨਹੀਂ, ਅੱਜ ਇੱਥੇ ਬੜੇ ਵਧੀਆ ਮੌਕੇ ਤੇ ਆਪਾਂ ਇਕੱਠੇ ਹੋਏ ਆ, ਉਹ ਆਪਾਂ ਬਾਅਦ 'ਚ ਗੱਲਾਂ।